ਸਾਰਾ ਕੁਝ ਕਲੀਅਰ ਕਰਤਾ ਲੋਕਾਂ ਨਾਲ ਲੋਕਾਂ ਨਾਲ ਸਲਾਹ ਕਰਨ ਆਏ ਆ ਕੋਈ ਹਜੇ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ ਵਿਰੋਧੀ ਪਾਰਟੀਆਂ ਕਿਉਂਕਿ ਉਹ ਆਪ ਖੁਦ ਕਈਆਂ ਤਾਂ ਆਪ ਖੁਦ ਡਿਵੈਲਪਰ ਨੇ ਰੀਅਲ ਏਸਟੇਟ ਦਾ ਕੰਮ ਕਰਦੇ ਆ ਜਾਂ ਫਿਰ ਉਹਨਾਂ ਦੇ ਜਿਹੜੇ ਸਮਰਥਕ ਨੇ ਜਾਂ ਉਹਨਾਂ ਦੇ ਜਿਹੜੇ ਚੇਲੇ ਨੇ ਉਹ ਜਿਹੜੇ ਕਲੋਨੀਆ ਦਾ ਕੰਮ ਕਰਦੇ ਨੇ ਜਿਹੜੀਆਂ ਨਜਾਇਜ਼ ਕਲੋਨੀਆ ਬਣਾ ਕੇ ਲੋਕਾਂ ਨੂੰ ਵੇਚ ਜਾਂਦੇ ਨੇ ਆਪ ਭੱਜ ਜਾਂਦੇ ਨੇ ਲੋਕ ਜਿਹੜੇ ਫਸ ਜਾਂਦੇ ਨੇ ਨਾ ਉੱਥੇ ਸੀਵਰੇ ਪੈਂਦਾ ਨਾ ਸੜਕ ਬਣਦੀ ਐ ਨਾ ਬਿਜਲੀ ਦਾ ਮੀਟਰ ਲੱਗਦਾ ਸੋ ਇਹ ਚੀਜ਼ਾਂ ਬੰਦ ਕਰਨੀਆਂ ਨੇ ਤਾਂ ਕਿ ਲੈਂਡ ਪੂਲਿੰਗ ਦੇ ਵਿੱਚ ਇਹ ਫਾਇਦਾ ਇਹ ਐ ਕਿ ਉਹ ਅਕਵਾਇਰ ਨਹੀਂ ਕਰ ਰਹੇ ਕਿਸਾਨ ਦੀ ਮਰਜ਼ੀ ਐ ਸਾਰੀ ਵੀਡੀਓ ਤੁਸੀਂ ਦੇਖੀ ਐ ਕਿਸਾਨ ਦੀ ਮਰਜ਼ੀ ਨਹੀਂ ਦੇਣਾ ਨਹੀਂ ਦੇਣੀ ਚਾਹੁੰਦਾ ਨਾ ਦੇਵੇ ਕੋਈ ਪ੍ਰੋਬਲਮ ਨਹੀਂ ਕੋਈ ਗੱਲ ੱਟਾ ਨਹੀਂ ਕਰੀ ਇੱਕ ਤੇ ਉਹਨੂੰ ਜਿਹੜਾ ਉਸੇ ਆਬਦੀ ਜ਼ਮੀਨ ਚੋਂ ਹੀ ਉਸਾਬ ਨਾਲ ਉਹਨੂੰ ਹਜ਼ਾਰ ਗਜ ਦਾ ਜਿਵੇਂ ਇੱਕ ਇੱਕ ਏਕੜ ਮੰਗ ਰਿਹਾ ਹਜ਼ਾਰ ਗਜ ਦਾ ਰੇ ਹੈਸ਼ੀ ਦਿਨ 200 ਗਾਜ ਦਾ ਕਮਰਸ਼ੀਅਲ ਪਲਾਟ ਮਿਲੂਗਾ ਉਹ ਜੇ ਆਪ ਰੱਖਣਾ ਚਾਹੁੰਦਾ ਆਪ ਰੱਖ ਲਈ 240 ਤੋਂ 4 ਲੈਣੇ ਚਾਹੁੰਦਾ 4 ਲੈ ਲਈ 5-5 ਕਾ ਤੋਂ 2 ਲੈਣੇ ਚਾਹੁੰਦਾ 2 ਲੈ ਲਈ ਵੇਚਣੇ ਚਾਹੁੰਦਾ ਵੇਚ ਦੇ ਉਹਦੀ ਸਹਿਮਤੀ ਤੋਂ ਬਿਨਾ ਕੁਝ ਨਹੀਂ ਹੋਊਗਾ ਜੋ ਖੇਤੀਬਾੜੀ ਵਾਂਗ ਰੱਖਣਾ ਚਾਹੁੰਦਾ ਨਹੀਂ ਦੇਣਾ ਚਾਹੁੰਦਾ ਨੋ ਪਰਮਣਾਂ ਸਾਹਿਬ ਕਦੋਂ ਹੋ ਜੂਗੀ ਸਮਝ ਨਹੀਂ ਤਾਂ ਹਾਂਜੀ ਪਬਲਿਕ ਨੂੰ ਅਸੀ ਕੰਸੈਂਟ ਮਾਨ ਸਾਹਿਬ ਪੰਜਾਬ ਦੇ ਵਿੱਚ ਮਾਨ ਸਾਹਿਬ ਪੰਜਾਬ ਦੇ ਵਿੱਚ ਇਹ ਬੜਾ ਉਦਯੋਗ ਦਾ ਪ੍ਰਾਇਰ ਹੈ ਵੀ ਕਰੋਨਾ ਦੁਬਾਰਾ ਫੇਰ ਆ ਰਿਹਾ ਹੈ ਸੈਟ ਸਰਕਾਰ ਕੋਈ ਕਦਮ ਕਰਨ ਚੁੱਕੀ ਦੀ ਹੈ ਕਿਉਂਕਿ ਲਗਾਤਾਰ ਨਹੀਂ ਸਾਡੇ ਕੋਲੇ ਅਜੇ ਕੋਈ ਸਿਹਤ ਮੰਤਰੀ ਸਾਹਿਬ ਪਟਿਆਲੇ ਕੋਈ ਨਹੀਂ ਸਾਡੇ ਨਹੀਂ ਨਹੀਂ ਸਾਡੇ ਕੋਲੇ ਇਸ ਤਰ੍ਹਾਂ ਦਾ ਹਜੇ ਕੋਈ ਇਸ ਤਰ੍ਹਾਂ ਕਿ ਘਬਰਾਉਣ ਵਾਲਾ ਜਾਂ ਕੋਈ ਐਸ ਲੈਵਲ ਦਾ ਕੋਈ ਸਿਹਤ ਮੰਤral ਲੈਵਲੋਂ ਭਾਰਤ ਦੇ ਸਿਹਤ ਮੰਤral ਲੈਵਲੋਂ ਜਾਂ WHO ਵੱਲੋਂ ਕੋਈ ਇਨਫੋਰਮੇਸ਼ਨ ਨਹੀਂ ਆਫਾਹਾਂ ਤੋਂ ਬਚਨ ਦੀ ਲੋੜ ਹੈ ਕੋਈ ਇਦਾਂ ਦੀ ਹਜੇ ਮਾਨ ਸਰ ਮਾਨ ਜੀ ਪਟਿਆਲੇ ਦੀ ਗੱਲ ਕੀਤੀ ਸੀ ਕਹਿਆ ਸੀ ਗੱਲ ਸਕੀਮਾਂ ਕੱਟੀਆਂ ਸੀ ਕੀ ਲੱਗਦਾ ਅਣ ਦੇ ਟਾਈਮਸ ਕੰਜਾ ਕਰ ਸਾਈ ਜਾ ਸਕਦਾ ਅਕਾਲੀ ਦਲ ਤੇ ਬਹੁਤ ਵੱਡੇ ਲੀਡਰ ਕੰਮ ਕਰਦੇ ਵੀ ਆਲੇ ਸਾਰੇ ਹੀ ਨੇ ਇਹ ਸਾਰੇ ਹੀ ਨੇ ਸਾਰੇ ਮਿਲੇ ਹੋਏ ਨੇ ਇਹਨਾਂ ਨੇ ਇਹਨਾਂ ਦਾ ਧੰਦਾ ਬੰਦ ਹੋ ਰਿਹਾ ਹੁਣ ਇਹ ਨਜ਼ਾਇਜ਼ ਕਲੋਨੀਆਂ ਕੱਟਣ ਵਾਲਾ ਕਿ ਤਾਂ ਤੜਫਦੇ ਆ ਠੀਕ ਹੈ ਨਾ ਲੋਕਾਂ ਨੂੰ ਫਾਇਦਾ ਹੋ ਰਿਹਾ ਲੋਕਾਂ ਨੂੰ ਫਾਇਦਾ ਹੋ ਰਿਹਾ ਹੈ ਜਿਹੜੀਆਂ ਬਹੁਤ ਸਾਰੀਆਂ ਹਨੇ ਵੀ ਨਜਾਇਜ਼ ਕਲੋਨੀਆਂ ਬਣੀਆਂ ਹੋਈਆਂ ਹੁਣ ਉਹਦੇ ਚ ਲੋਕਾਂ ਦਾ ਤਾਂ ਪੈਸਾ ਲੱਗ ਗਿਆ ਨਾ ਜੀ ਹੁਣ ਉਹਨਾਂ ਤੇ ਕੀ ਕਰ ਲਵਾਂਗੇ ਤੁਸੀਂ ਪਬਲਿਕ ਨੂੰ ਫਸਾ ਕੇ ਆ ਭੱਜ ਜਾਂਦੇ ਨੇ ਉਹ ਮਾਨ ਸਾਹਿਬ ਚੰਦੂ ਬਾਜਰੇ ਨੇ ਤੁਹਾਨੂੰ ਲੈਟਰ ਲਿਖਿਆ ਹੈ ਕਿ ਐਸਡੀ ਬਿਜਲੀ ਹੈ ਜਿਹੜੀਆਂ ਇਲੈਕਸ਼ਨ ਨੇ ਉਹ ਹੋਣੀਆਂ ਚੰਦਿਆ ਨੇ ਲੱਗਦਾ ਹੈ ਕਹਿੰਦਾ ਸਰਕਾਰ ਸਰਕਾਰ ਕਹਿੰਦਾ ਪੰਜਾਬ ਸਰਕਾਰ ਹਮੇਸ਼ਾ ਉਹਦੇ ਉੱਤੇ ਕਬਜ਼ਾ ਕਰਨ ਦੀ ਜਿਹੜੀ ਹੈਗੀ ਆ ਨੀਤੀ ਦੇ ਨਾਲ ਕਰਿਆ ਹੈ ਜੀ ਨਹੀਂ ਇਸ ਤੋਂ ਪਹਿਲਾਂ ਮਰ ਚੰਦੂ ਬਾਜਰੇ ਨੇ ਸੁਖਵੀਰ ਬਸਲ ਨੂੰ ਕਿਉਂ ਲਿਖਿਆ ਲੈਟਰ ਥੈਂਕ ਯੂ ਸਰ ਸ਼੍ਰੋਮਣੀ ਕਮੇਟੀ ਦੇ ਚੋਣਾਂ ਕਰਾਉਣਾ ਗੁਰਦੁਆਰਾ ਕਮਿਸ਼ਨ ਦਾ ਕੰਮ ਹੈ ਸੈਂਟਰ ਦਾ ਕੰਮ ਹੈ ਮੋਦੀ ਸਾਹਿਬ ਕੋਲ ਜਾਣ ਹੋ ਨਾ ਜ ਜਦੋਂ ਤਾਂ ਅਸੀਂ ਕੋਈ ਇਥੋਂ ਗੱਲ ਕਰ ਦਿੰਦੇ ਆ ਕਿ ਗੁਰਬਾਣੀ ਜਿਹੜੀ ਹੈ ਉਹ ਸਾਰੇ ਚੈਨਲਾਂ ਨੂੰ ਫ੍ਰੀ ਹੋਣੀ ਚਾਹੀਦੀ ਉਹ ਤਾਂ ਕਹਿੰਦੇ ਧਰਮ ਚ ਧਰਮ ਚ ਛੇੜਛਾੜ ਕਰ ਰਹੇ ਨੇ ਉਹ ਤਾਂ ਕਹਿੰਦੇ ਵੀ ਇਹ ਸਾਡੇ ਧਰਮਿਕ ਧਾਰਮਿਕ ਮੁੱਦਿਆਂ ਚ ਵੜਨਾ ਚਾਹੀਦਾ ਠੀਕ ਹੈ ਨਾ ਤੇ ਜਦੋਂ ਇਹ ਜਾ ਜਾਂਦਾ ਭਗਵਾਨ ਜੀ ਚਿੱਠੀ ਲਿਖ ਦਿੰਦੇ ਆ ਤੁਹਾਨੂੰ ਕਹੋ ਜੀ ਇਹ ਸ਼੍ਰੋਮਣੀ ਕਮੇਟੀ ਦੇ ਚੋਣਾਂ ਕਰਾਉਣਾ ਸੈਂਟਰ ਦਾ ਕੰਮ ਹੈ ਸਾਡੀ ਪਾਰਟੀ ਸੈਕੂਲਰ ਪਾਰਟੀ ਹੈ ਨਾ ਹੀ ਅਸੀਂ ਲੜਨਾ ਠੀਕ ਹੈ ਨਾ ਇਹ ਤਾਂ ਹੁਣ ਆਪ ਆਪ ਤਾਂ ਲੜਦੇ ਵੀ ਰਹੇ ਨੇ ਆਪ ਤਾਂ ਇਹ ਸ਼੍ਰੋਮਣੀ ਕਮੇਟੀ ਦੇ ਚੋਣਾਂ 'ਚ ਤਾਂ ਸ਼ਰਾਬਾਂ ਵੰਡਦੇ ਆ ਇਹ ਇਹ ਆਪ ਹੀ ਤਾਂ ਹੁੰਦੇ ਸੀ ਨਾਲ ਉਦੋਂ ਅੱਜ ਕੱਲ ਕਿਹੜੀ ਪਾਰਟੀ 'ਚ ਨੇ ਅੱਜ ਕੱਲ ਕਿੱਥੇ ਨੇ ਸਰ ਇਹਨਾਂ ਦਾ ਵੀਰ ਸਾਹਿਬ ਵੀਰ ਸਾਹਿਬ ਸਿੰਘ ਵੱਲ ਧੋਆ ਕਹਿੰਦੇ ਵਾਪਸ ਆ ਗਏ ਅਕਾਲੀ ਦਲ 'ਚ ਵਾਪਸੀ ਹੋ ਰਹੀ ਹੈ ਕਹਿੰਦੇ ਹੁਣ ਅਕਾਲੀ ਦਲ ਬੜਾ ਸਟਰੋਂਗ ਹੋ ਰਿਹਾ ਕਹਿੰਦੇ ਹੋਰ ਕੋਈ ਚਨਾ ਦੇ ਚੁਟਕਲਾ ਮਾਦਾ ਸਿੱਧੂ ਮੂਸੇਵਾਲੇ ਦੇ ਫਾਦਰ ਕਹਿੰਦੇ ਜਿਹਨੇ ਚੋਣਾ ਲੜਾਂਗੇ ਸਾਨੂੰ ਹਰ ਇੱਕ ਨੂੰ ਹੱਕ ਹੈ ਜੀ ਹਰ ਇੱਕ ਨੂੰ ਹੱਕ ਹੈ ਜੀ ਇਹ ਤਾਂ ਅੱਗੇ ਲੋਕਾਂ ਨੇ ਦੱਸਣਾ ਹੈ ਬੰਨ ਸਾਹਿਬ ਕ੍ਰਪਸ਼ਨ ਦੀ ਗੱਲ ਕਰ ਰਹੇ ਆ ਐਸਐਸਪੀ ਸਾਹਿਬ ਦੇ ਉੱਪਰ ਵੀ ਦੇਖੋ ਸਸਪੈਂਡ ਕਰਦੇ ਜੀ ਸਾਰੇ ਬੰਦੇ ਜਿਹੜੇ ਸਾਈਬਰ ਕ੍ਰਾਈਮ ਦੇ ਸੀ ਉਹ ਫੜਲੇ ਸੋ ਜ਼ੀਰੋ ਟੋਲਰੈਂਸ ਹੈ ਸਰਕਾਰ ਵਾਦਾ ਕਰਕੇ ਵੀ ਆਈ ਹੈ ਇਹ ਕਿ ਅਸੀਂ ਕ੍ਰਪਸ਼ਨ ਦੇ ਮਾਮਲੇ 'ਚ ਕਿਸੇ ਨੂੰ ਬਖਸ਼ਾਂਗੇ ਨਹੀਂ ਠੀਕ ਥੈਂਕ ਯੂ ਸਰ ਥੈਂਕ ਯੂ ਸਰ ਸਰ ਸੜਕਾਂ ਦੇ ਵਿੱਚ ਜਿਹੜੇ ਪਿੰਡ ਨੇ ਪਿੰਡਾਂ ਦੇ ਵੀ ਸਾਰੇ ਬਸ ਉਸ ਸਰਪ ਤੋਂ ਵਧੀਆ ਨਹੀਂ ਜਾਂਦੇ ਨਹੀਂ ਉਹ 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 ਵੀ ਸਹਿਮਤੀ ਨਾਲ ਨਾ ਜਿੱਦਾਂ ਵੀ ਜਗ੍ਹਾ ਹੈਗੀ ਆ ਕਈ ਜਗ੍ਹਾ ਤਾਂ ਸੈੱਟ ਦੇਣ ਨੂੰ ਵੀ ਜਗ੍ਹਾ ਹੈ ਨਹੀਂ ਤੇ ਉਹ ਸਹਿਮਤੀ ਨਾਲ ਸਰਪੰਚਾਂ ਨਾਲ ਮੇਰੀ ਮੀਟਿੰਗ ਹੋਈ ਹੈ ਪਿੰਡਾਂ ਦੇ ਲੋਕ ਆਪ ਸਹਿਮਤੀ ਨਾਲ ਛੱਡ ਦੇਣਗੇ ਲੰਗਣਾ ਤਾਂ ਉਹਨਾਂ ਨਹੀਂ ਹੈ ਠੀਕ ਹੈ ਨਾ ਸੋ ਜੇ ਜਿੰਨੀ ਵੀ ਆਲੇ ਦੁਆਲੇ ਉਹਦੇ ਉਹ ਅਸੀਂ ਮਿੱਟੀ ਪਾ ਕੇ ਬਕਾਇਦਾ ਉਹ ਉਹ ਤੇ ਦੇਖੀ ਗੱਲ ਉਹ ਨਾਮ ਦੇ ਲੱਗੇ ਸੀ ਪ੍ਰਾਣੀ ਕੱਢੇ ਲੀ ਸਰਲ ਪੱਤਰ ਬਗੇ ਸੀ ਉਹ ਹੁਣ ਹੋ ਹੈ ਨਹੀਂ ਤੇ ਉਹਦੇ ਕਰਕੇ ਜਿਹੜੇ ਕਿਸਾਨ ਨੇ ਜ਼ਮੀਨੀ ਨੂੰ ਜੁਕ ਨਹੀਂ ਨਹੀਂ ਉਹ ਦੇਖੋ ਹੁਣ ਦੱਸ ਤਾਂ ਦੇਖੋ ਹੁਣ ਆਉਣ ਵਾਲੇ ਦਿਨ ਤੁਹਾਨੂੰ ਪਟਿਆਲੇ ਤਹਿਸੀਲ ਚ ਵੀ ਮਿਲੂਗਾ ਮੁਹਾਲੀ ਤਹਿਸੀਲ ਚ ਸ਼ੁਰੂ ਹੋ ਗਿਆ ਆਨਲਾਈਨ ਹੈ ਸਾਰਾ ਕੁਝ ਡਰੋਨ ਨਾਲ ਹੀ ਮੈਪਿੰਗ ਹੈ ਠੀਕ ਹੈ ਨਾ ਫਰਦਾ ਆਨਲਾਈਨ ਨੇ ਰਜਿਸਟਰੀ ਵੀ ਤੁਸੀਂ ਆਪਣੇ ਘਰੋਂ ਲਿਖ ਕੇ ਦੇ ਸਕਦੇ ਹੋ ਜਾਂ ਤੁਸੀਂ ਉੱਥੇ ਆ ਕੇ ਸੇਵਾ ਕੇਂਦਰ ਚ ਰਜਿਸਟਰੀ ਲਿਖਾ ਕੇ ਨਾਲ ਦੀ ਨਾਲ ਤੁਸੀਂ ਜਿਹੜੀ ਹੈ ਉਹਨੂੰ ਤੁਹਾਨੂੰ ਵਟਸਐਪ ਤੇ ਮੈਸੇਜ ਆ ਜਾਊਗਾ ਤੁਹਾਨੂੰ ਟਾਈਮ ਮਿਲੂਗਾ ਸਵੇਰ 3 ਵਜੇ ਆ ਜਾਓ ਪਰਸੋਂ ਨੂੰ ਸਵੇਰ 3 ਵਜੇ ਜਾ ਕੇ ਦ੍ਰਿਸ਼ਟੀ ਕਰਾ ਲਓ ਸਾਰਾ ਕੁਝ ਇਹ ਜਿਹੜਾ ਜਿਹੜਾ ਕਚਹਿਰੀਆਂ ਦਾ ਕ腐ਪਸ਼ਨ ਸੀ ਨਾ ਬਹੁਤ ਜ਼ਿਆਦਾ ਪਹਿਲਾਂ ਖੂਨ ਚ ਬਸੀ ਹੋਈ ਸੀ ਪਹਿਲਾਂ ਇੱਕ ਵਾਰੀ ਕਚਹਿਰੀ ਜਾ ਕੇ ਬੰਦਾ ਕਹਿੰਦਾ ਸੀ ਯਾਰ ਇੱਕ ਵਾਰੀ ਨਿਕਲ ਜੀ ਇਸ ਬਿਲਡਿੰਗ ਚੋਂ ਸਹੀ ਸਲਾਮਤ ਬਸ ਨਿਚੋੜ ਲੈਂਦੇ ਸੀ ਉਹਨੂੰ